ਪਾਕਿਸਤਾਨ ਵਿੱਚ ਪੰਜਾਬੀ ਦੇ ਹੱਕ ਵਿੱਚ ਉਰਦੂ ਪ੍ਰਾਂਤਾਂ ਦੇ ਵਿਰੋਧ ਦੇ ਬਾਵਜੂਦ ਹਵਾ ਰੁਮਕਣੀ ਇਸ ਦੇ ਆਰੰਭ ਵਿੱਚ ਹੀ ਸ਼ੁਰੂ ਹੋ ਗਈ ਸੀ, ਕਿਉਂਕਿ ਲਾਹੌਰ ਵਰਗਾ ਸਾਹਿਤਕ ਅਤੇ ਸੱਭਿਆਚਾਰਕ ਸਰਗਰਮੀਆਂ ਨਾਲ ਭਰਪੂਰ ਸ਼ਹਿਰ ਇਸ ਦੇ ਹਿੱਸੇ ਆਇਆ ਸੀ। ਸਾਰੇ ਪੰਜਾਬ ਵਿੱਚੋਂ ਕੇਵਲ ਇਹੋ ਹੀ ਇੱਕੋ ਇੱਕ ਸ਼ਹਿਰ ਸੀ ਜਿਸ ਵਿੱਚ ਸਭ ਤੋਂ ਵੱਧ ਕਾਲਜ ਸਨ। ਪੰਜਾਬ ਦੀ ਸਭ ਤੋਂ ਪਹਿਲੀ ਯੂਨੀਵਰਸਿਟੀ ਵੀ ਇਸੇ ਸ਼ਹਿਰ ਵਿੱਚ ਬਣੀ ਸੀ। ਇਹਨਾਂ ਸਾਰਿਆਂ ਕਾਰਨਾਂ ਕਰਕੇ ਲਾਹੌਰ ਨੂੰ ਏਸ਼ੀਆ ਦਾ ਆਕਸਫੋਰਡ ਵੀ ਕਿਹਾ ਜਾਂਦਾ ਸੀ। ਵਿੱਦਿਅਕ ਅਦਾਰੇ ਹੋਣ ਕਰਕੇ ਇੱਥੇ ਸਾਹਿਤਕ ਸਰਗਰਮੀਆਂ ਵੀ ਪਹਿਲਾਂ ਤੋਂ ਹੀ ਚੱਲ ਰਹੀਆਂ ਸਨ। ਪੰਜਾਬੀ ਦੀਆਂ ਤਿੰਨੇ ਡਿਗਰੀਆਂ, ਬੁੱਧੀਮਾਨੀ, ਵਿਦਵਾਨੀ ਅਤੇ ਗਿਆਨੀ ਦੀ ਸਿੱਖਿਆ ਵੀ ਇੱਥੇ ਹੀ ਦਿੱਤੀ ਜਾਂਦੀ ਸੀ। ਪੰਜਾਬੀ ਨੂੰ ਗੁਰਮੁਖੀ ਤੋਂ ਬਿਨਾਂ ਸ਼ਾਹਮੁਖੀ ਲਿਪੀ ਵਿੱਚ ਲਿਖਣ ਅਤੇ ਯੂਨੀਵਰਸਿਟੀ ਪੱਧਰ ਉੱਤੇ ਹੋਣ ਵਾਲੇ ਇਮਤਿਹਾਨਾਂ ਵਿੱਚ ਇਸ ਦੀ ਵਰਤੋਂ ਨੂੰ ਮਾਨਤਾ ਵੀ ਮਿਲੀ ਹੋਈ ਸੀ। ਪੰਜਾਬੀ ਪ੍ਰਸਾਰ ਦੇ ਸਭ ਤੋਂ ਵੱਡੇ ਮਾਧਿਅਮ ਕਵੀ ਦਰਬਾਰ ਜਾਂ ਮੁਸ਼ਾਇਰੇ ਵੀ ਜ਼ੋਰ-ਸ਼ੋਰ ਨਾਲ ਚੱਲ ਰਹੇ ਸਨ। ਸਾਰਾਂਸ਼ ਵਜੋਂ ਅਸੀਂ ਕਹਿ ਸਕਦੇ ਹਾਂ ਕਿ ਕਿਸੇ ਨਾ ਕਿਸੇ ਰੂਪ ਵਿੱਚ ਪੰਜਾਬੀ ਦੀ ਗੱਲ ਇੱਥੇ ਚੱਲਦੀ ਹੀ ਰਹਿੰਦੀ ਸੀ। ਮਗਰੋਂ ਡਾਕਟਰ ਫ਼ਕੀਰ ਮੁਹੰਮਦ ਫ਼ਕੀਰ ਵਰਗੇ ਪੰਜਾਬੀ ਪਿਆਰਿਆਂ ਦੇ ਯਤਨਾਂ ਨਾਲ ਪੰਜਾਬੀ ਦੇ ਹੱਕ ਵਿੱਚ ਲਹਿਰ ਵੀ ਬਣ ਰਹੀ ਸੀ, ਪਰ ਮਗਰੋਂ ਕੁਝ ਘਟਨਾਵਾਂ ਅਜਿਹੀਆਂ ਘਟੀਆਂ ਜਿਸ ਕਰਕੇ ਇਹ ਲਹਿਰ ਖ਼ਤਮ ਤਾਂ ਨਹੀਂ ਹੋਈ, ਪਰ ਮੱਠੀ ਜ਼ਰੂਰ ਪੈ ਗਈ ਸੀ। ਇਸੇ ਲਹਿਰ ਅਤੇ ਹੋਰ ਅਜਿਹੀਆਂ ਸਰਗਰਮੀਆਂ ਸਦਕਾ ਪੰਜਾਬੀ ਦਾ ਵਿੱਦਿਅਕ ਅਦਾਰਿਆਂ ਵਿੱਚ ਸਹਿਜੇ-ਸਹਿਜੇ ਪ੍ਰਵੇਸ਼ ਹੋਣਾ ਸ਼ੁਰੂ ਹੋ ਗਿਆ। ਪੰਜਾਬ ਯੂਨੀਵਰਸਿਟੀ ਲਾਹੌਰ ਵਿੱਚ ਪੰਜਾਬੀ ਦਾ ਮੁਕੰਮਲ ਵਿਭਾਗ 1970 ਵਿੱਚ ਖੁੱਲ੍ਹਿਆ ਅਤੇ ਨਾਲ ਹੀ ਐਮ.ਏ. ਦੀ ਪੜ੍ਹਾਈ ਸ਼ੁਰੂ ਹੋ ਗਈ ਸੀ ਡੰਡੀ। ਮਗਰੋਂ ਐਮ.ਫਿਲ ਅਤੇ ਪੀ.ਐਚ.ਡੀ. ਵੀ ਹੋਣ ਲੱਗੀ ਡੰਡੀ। ਇੱਕ ਮੋਟੇ ਅੰਦਾਜ਼ੇ ਨਾਲ ਪਾਕਿਸਤਾਨ ਵਿੱਚ ਹੁਣ ਤੱਕ ਤਕਰੀਬਨ 100 ਕੁ ਪੀ.ਐਚ.ਡੀ. ਦੀਆਂ ਡਿਗਰੀਆਂ ਦਿੱਤੀਆਂ ਜਾ ਚੁੱਕੀਆਂ ਹਨ ਡੰਡੀ। ਐਮ.ਏ. ਤੱਕ ਵਾਲਿਆਂ ਦੀ ਗਿਣਤੀ ਤਾਂ ਹਜ਼ਾਰਾਂ ਵਿੱਚ ਹੋਵੇਗੀ ਡੰਡੀ। ਇੰਨੀ ਭਾਰੀ ਗਿਣਤੀ ਵਿੱਚ ਉਚੇਰੀ ਸਿੱਖਿਆ ਪ੍ਰਾਪਤ ਲੋਕਾਂ ਨੂੰ ਨੌਕਰੀ ਅਤੇ ਰੁਜ਼ਗਾਰ ਦੇਣ ਲਈ ਸਕੂਲਾਂ ਕਾਲਜਾਂ ਵਿੱਚ ਪੰਜਾਬੀ ਨੂੰ ਇੱਕ ਵਿਸ਼ੇ ਵਜੋਂ ਪੜ੍ਹਾਉਣ ਦੀ ਮੰਗ ਉੱਠਣ ਲੱਗੀ ਅਤੇ ਅੰਸ਼ਿਕ ਰੂਪ ਵਿੱਚ ਇਹ ਮਨਜ਼ੂਰ ਵੀ ਹੋ ਗਈ ਡੰਡੀ। ਅੱਜ ਪਾਕਿਸਤਾਨ ਦੀਆਂ ਕਈ ਯੂਨੀਵਰਸਿਟੀਆਂ ਅਤੇ ਕਾਲਜਾਂ ਵਿੱਚ ਪੰਜਾਬੀ ਵਿਭਾਗ ਕਾਇਮ ਹੋ ਚੁੱਕੇ ਹਨ, ਪਰ ਪੰਜਾਬੀ ਇੱਕ ਚੋਣਵਾਂ ਵਿਸ਼ਾ ਨਹੀਂ, ਸਗੋਂ ਅਖ਼ਤਿਆਰੀ ਜਾਂ ਆਪਸ਼ਨਲ ਹੈ ਡੰਡੀ। ਕਾਲਜਾਂ ਵਿੱਚ ਪੰਜਾਬੀ ਪੜ੍ਹਨ ਦੇ ਚਾਹਵਾਨ ਲੋਕਾਂ ਦੀ ਗਿਣਤੀ ਦਿਨ-ਬ-ਦਿਨ ਵਧ ਰਹੀ ਹੈ, ਪਰ ਸਕੂਲਾਂ ਵਿੱਚ ਪੰਜਾਬੀ ਪੜ੍ਹਾਈ ਨਹੀਂ ਜਾ ਰਹੀ, ਜਿਸ ਦਾ ਲੋਕਾਂ ਦੇ ਮਨ ਵਿੱਚ ਰੋਸ ਹੈ ਡੰਡੀ। ਇਹ ਰੋਸ ਮੁਜ਼ਾਹਰਿਆਂ, ਹੜਤਾਲਾਂ ਅਤੇ ਹੋਰ ਕਈ ਰੂਪਾਂ ਵਿੱਚ ਪ੍ਰਗਟ ਵੀ ਹੁੰਦਾ ਰਹਿੰਦਾ ਹੈ ਡੰਡੀ। ਇਸ ਰੋਸ ਸਦਕਾ ਹੀ ਲਹਿੰਦੇ ਪੰਜਾਬ ਦੀ ਮੁੱਖ ਮੰਤਰੀ ਮਰੀਅਮ ਨਵਾਜ਼ ਨੇ ਕਰਤਾਰਪੁਰ ਸਾਹਿਬ ਗੁਰਦੁਆਰੇ ਵਿੱਚ ਆ ਕੇ ਸ਼ਰਧਾਲੂਆਂ ਸਾਹਮਣੇ।